ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਾਲਕ ਵੀਰ ਦਾ ਨਾਮ ਸਕੱਤਰ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਚਾਰ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਇੱਕ ਮੱਝ ਤੋਕੜ ਗੱਭਣ ਹੋਊਗੀ, ਇੱਕ ਮੱਝ ਦੋਸਤੋ ਉੱਚੇ ਬੱਚੇ ਦੀ ਤੇ ਬਾਕੀ ਮੱਝਾਂ ਦੋਸਤੋ ਸੱਜਰ ਸੂਈਆਂ ਹੋਣਗੀਆਂ। ਪਸ਼ੂ ਦੋਸਤੋ ਚਾਰੇ ਚਾਰੇ ਪਸ਼ੂ ਦੋਸਤੋ ਸੂਏ ਸਵਾਏ ਆ। ਮੇਰੇ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ। ਦੋਸਤੋ ਹਰ ਵੀਡੀਓ 'ਚ ਬੇਨਤੀ ਇਹੀ ਕਰਦੇ ਹਾਂ ਦੋਸਤੋ, ਤੁਹਾਡਾ ਫਰਜ਼ ਬਣਦਾ, ਤੁਹਾਡਾ ਹੱਕ ਆ ਪਸ਼ੂ ਦੀ ਤਸੱਲੀ ਕਰਨੀ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਵੀਰ ਨਾਲ ਗੱਲਬਾਤ ਕਰਕੇ ਪ੍ਰੋਪਰ ਜਾਣਕਾਰੀ ਸਾਰੀ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਆਪਾਂ ਲੈ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਬਾਈ ਜੀ, ਠੀਕ ਠਾਕ ਹੋ?
ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਆ?
ਹਾਂਜੀ ਹਾਂਜੀ, ਵਧੀਆ ਜੀ। ਚੱਲੀ ਜਾਂਦਾ ਕੰਮ ਕਾਰ ਵਧੀਆ?
ਹਾਂਜੀ ਹਾਂਜੀ, ਬੜਾ ਵਧੀਆ ਜੀ।
ਠੀਕ ਹੈ ਜੀ। ਬਾਬਾ ਟਾਈਮ ਹੋ ਗਿਆ ਕੀ ਦਾ ਐਕਸੀਡੈਂਟ ਹੋ ਗਿਆ?
ਟਾਈਮ ਨਾ ਮੇਰਾ ਹੋ ਗਿਆ ਸੀ ਐਕਸੀਡੈਂਟ ਜਿਹਾ, ਆਵੇ ਅਜੇ ਵੀ ਟੈਂਕੇ ਟੁੰਕੇ ਲੱਗੇ ਆ, ਤੇ ਫਿਰ ਤਾਈਓ 8-10 ਦਿਨ 15 ਦਿਨ ਬ੍ਰੇਕ ਲੱਗ ਗਈ ਆ।
ਅੱਛਾ ਜੀ, ਬਚਾਅ ਹੋ ਗਿਆ ਉਹਦਾ, ਬਚਾਅ ਯਾਨੀ ਕਿ ਬਚਾਅ ਹੋ ਗਿਆ ਉਹਦਾ।
ਹਾਂਜੀ ਹਾਂਜੀ, ਤੇ ਹੁਣ ਮੈਂ ਕਿਹਾ ਚਲੋ ਦਈਏ ਮੌਕਾ ਵੀਰ ਨੂੰ ਫੇਰ।
ਠੀਕ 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 ਹੈ ਜੀ। ਚਲੋ ਮਾਲਕ ਮਿਹਰ ਕਰੇ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਐਡਰੈਸ ਆਪਣਾ ਸੋਹਰ ਸਿੰਘ ਪਿੰਡ ਆ, ਪੱਤੀ ਮਾਣਾ ਦੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਤੇ ਐਡਰੈਸ ਬੋਲ ਦੀਂ ਵੀਰ ਆਪਣਾ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਫੋਨ ਨੰਬਰ ਆਪਣਾ 88721 179।
ਹਾਂਜੀ, ਠੀਕ ਹੈ ਜੀ।
ਹਾਂਜੀ, ਨਾਮ ਸਕੱਤਰ ਸਿੰਘ।
ਨਾਮ ਸਕੱਤਰ ਸਿੰਘ। ਅੱਛਾ, ਅੱਜ ਆਪਣੇ ਕੋਲ ਟੋਟਲ ਚਾਰ ਨਗ ਹੈ ਮੱਝਾਂ ਵਿੱਚ, ਇੱਕ ਤੋਕੜ ਗੱਭਣ।
ਹਾਂਜੀ ਹਾਂਜੀ, ਇੱਕ ਤੇ 7 ਮਹੀਨੇ ਦੀ ਗੱਭਣ, 7 ਕਿਲੋ ਦੁੱਧ ਆ।
ਹਾਂਜੀ
ਇਹਨੂੰ ਵੀ ਸੂਈ ਨੂੰ ਹੋ ਗਏ ਅੱਜ 8-7 ਦਿਨ, 10 ਹੀ ਲਾ ਲਓ, ਉਹ ਕੱਟਾ ਜੋ, ਤੇ ਇਹਨੂੰ ਮਹੀਨਾ ਲਾ ਲਓ, ਆ ਜਾਓ ਕੱਟੀ ਇਹਦੀ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਦੁੱਧ ਤੇ 10 ਕਿਲੋ ਹੀ ਝੋਟੀ ਥੱਲੇ, ਝੂਠ ਨਹੀਂ ਮਾਰਨਾ।
ਹਾਂਜੀ,
ਹੁਣ ਸੱਟ ਲੱਗਣ ਕਾਰਨ ਚ ਹੁਣ ਦੁੱਧ ਰਹਿ ਗਿਆ ਸਾਰਾ 7 ਕਿਲੋ 8।
7 ਕਿਲੋ ਦੁੱਧ ਹੈਗਾ।
ਹਾਂਜੀ, ਫਿਰ ਤੁਹਾਨੂੰ ਪਤਾ ਇਹ ਪਹਿਲਣ ਝੋਟੀ ਹੈ ਜੀ, ਮੂੰਹ ਛੱਗੀ ਜੋ।
ਸੂਆ ਕਿੰਨਵਾਂ ਸੂਈ ਵੀਰ? ਅੱਛਾ, ਪਹਿਲਣ ਝੋਟੀ ਹੈ। ਅੱਛਾ, 6 ਦੰਦ, ਪਹਿਲਾ ਸੂਆ।
ਹਾਂਜੀ ਹਾਂਜੀ,
ਤੇ ਦੋਸਤੋ ਵੀਰ ਨੇ ਤੁਹਾਨੂੰ ਦੱਸਤਾ ਵੀ ਵੀਰ ਦਾ ਐਕਸੀਡੈਂਟ ਹੋ ਗਿਆ, ਸੱਟ ਲੱਗਣ ਕਰਕੇ ਪਸ਼ੂ ਦੀ ਸਾਂਭ ਘੱਟ ਹੋਈ ਹੈ। 7 ਕਿਲੋ ਦੁੱਧ ਮੌਕੇ ਦਾ ਤਿਆਰ ਹੈ। ਇਹਨੂੰ ਵੀ ਅੱਗੇ ਟੀਕਾ ਟੂਕਾ ਨਾ ਲਗਾਈ ਕੋਈ?
ਨਾ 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 ਨਾ, ਕੋਈ ਨਹੀਂ।
ਕੱਢੀ ਬਾਹਰ ਨੂੰ। ਲੋ ਕਿਸਾਨ ਵੀਰ, ਪਹਿਲਾ ਸੂਆ ਝੋਟੀ ਸੂਈ ਹੈ ਤੇ ਸੂਈ ਨੂੰ ਤਕਰੀਬਨ 1 ਮਹੀਨੇ ਦਾ ਟਾਈਮ ਹੋ ਗਿਆ। ਬੱਚਾ ਇਹਦੇ ਮਗਰ ਕੱਟੀ ਹੈ।
ਆ ਮੋਟਰਸਾਈਕਲ ਪਰੇ ਕਰ ਦਿਓ ਮੇਰਾ, ਇਹਨੂੰ ਲੈ ਜਾ।
ਐਨ ਲੈ ਜਾਓ ਜੀ। 7 ਲੀਟਰ ਦੁੱਧ ਦੋਸਤੋ ਮੌਕੇ ਦਾ ਤਿਆਰ ਹੋਊਗਾ। ਕੱਦ ਕਾਠ ਮਹਿੰ ਦਾ ਚੈੱਕ ਕਰ ਲਓ, ਅਡਰ ਕੁਆਲਿਟੀ, ਥਣਾਂ ਥੁਣਾਂ ਦੀ ਕੁਆਲਿਟੀ, ਹਰ ਇੱਕ ਚੀਜ਼ ਚੈੱਕ ਕਰੋ ਜੀ। ਲਓ ਜੀ, ਲਓ ਲਓ ਦੋਸਤੋ, ਬੱਚੇ ਦਾ ਜ਼ਿਆਦਾ ਕਰਦੀ ਹੈ, ਬਿਲਕੁਲ ਰਿੰਗ ਸਿੰਗ ਪੂਰੀ ਜੈਡ ਬਲੈਕ।
ਲਓ ਜੀ, ਕਰੋ ਚੈੱਕ। ਬਿਲਕੁਲ ਦੋਸਤੋ, ਬਰੀਕ ਚਮੜੀ ਦੀ ਮੱਝ, ਸਿੰਗਲ ਹੱਡੀ, ਚੈੱਕ ਤੁਸੀਂ ਕਰ ਸਕਦੇ ਹੋ। ਲਓ ਜੀ, ਕਰ ਲਓ ਚੈੱਕ। 7 ਲੀਟਰ ਦੁੱਧ ਵੀਰ ਤਿਆਰ ਹੈ ਪੂਰਾ?
ਵੀਰ ਜੀ ਪੂਰਾ ਇਹਦੇ ਸੱਟ ਲੱਗਣ ਕਾਰਨ ਕਿਤੇ ਦੁੱਧ ਚਲੋ ਟੁੱਟ ਗਿਆ ਹੁਣ।
ਇਹਦਾ ਬੱਚਾ ਆ ਵੀਰ, ਕੱਟੀ ਜਿਹੜੀ ਆ ਬੱਧੀ ਹੈ।
ਹਾਂਜੀ ਹਾਂਜੀ, ਆ ਜੋ ਕੱਟੀ ਜੀ।
ਆ ਲਓ ਜੀ ਦੋਸਤੋ, ਕੱਟੀ ਦੇ ਮਗਰ ਆ ਕਰ ਲਓ ਚੈੱਕ। ਤੇ ਇਹਦਾ ਵੀਰ ਮੁੱਲ?
ਮੁੱਲ ਤੇ ਮੈਂ ਕਹਿੰਦਾ ਵੀਰ ਜੀ ਜਿੱਡੀ ਝੋਟੀ ਚੰਗੀ ਆ 90 ਦੀ ਦੇ ਦਈਏ।
ਠੀਕ ਹੈ ਜੀ। ਦੁੱਧ ਥੋੜਾ ਨਾ
ਮੂੰਹ ਚ ਦੁੱਧ ਭਾਜੀ ਆਪਾਂ ਸੱਚਾਈ ਦੱਸਾਂਗੇ, ਆਵੇ ਮੇਰੇ ਤੇ ਜੇ ਤੁਹਾਨੂੰ ਪਤਾ ਟੈਂਕੇ ਲੱਗੇ 16 17, ਦੁੱਧ ਦੇ 11 12 ਕਿਲੋ ਝੋਟੀ ਥੱਲੇ ਕਰ ਦੇਣਾ।
ਮੈਨੂੰ ਪਤਾ, ਮੈਨੂੰ ਲੱਗ ਗਿਆ। ਹਾਂ, ਠੀਕ ਠੀਕ ਹੈ ਜੀ।
ਹੁਣ 2 ਕੁ ਦਿਨ ਹੋ ਗਏ ਹੁਣ ਤੇ ਸਾਂਭ ਕੀਤੀ ਹੈ ਤੇ ਦੁੱਧ ਫੇਰ ਕਰਦੀ ਆਉਂਦੀ ਆ।
ਹਾਂਜੀ, ਆਹੋ, ਚਲੋ ਠੀਕ ਹੈ ਜੀ।
ਹਾਂਜੀ, ਤੇ
ਤੇ ਅੱਜ ਦਾ ਮੁੱਲ ਦਾ ਜਾਇਜ਼ ਮੁੱਲ ਕਰੀਏ ਬਿਲਕੁਲ।
ਹਾਂ ਨਾ ਹੀ ਦੋ ਘੱਟ 90 ਦੀ ਦੇ ਦਈਏ।
ਹਾਂ, ਦੋ ਘੱਟ ਦਾ 88 ਹੈ, ਕਰੀਏ ਰਿਆ ਥੋੜੀ ਜਿਹੀ ਹੋਰ।
ਹਾਂਜੀ, ਐਂਡ 86,000 ਦੀ ਦੇ ਦਾਂਗੇ।
86,000 ਹੋ ਗਿਆ, 85 ਕਰਦੀ ਪੂਰਾ।
ਹਾਂਜੀ, 86 85 ਕਰ ਦੋ 85।
ਹਾਂ, ਲਓ ਦੋਸਤੋ, 85,000 ਰੁਪਇਆ ਰੇਟ ਜੇ, ਮੱਝ ਚੰਗੀ ਆ।
ਪਰ ਝੋਟੀ ਦਾ ਕੱਦ ਵਜਨ ਦਾ ਸੋਹਣੀ ਸ਼ਕੀਨ ਵੇਖੋ।
ਹਾਂਜੀ, ਕੱਦ ਕਾਠ ਦੋਸਤੋ ਮੈਂ ਦਾ ਪੂਰਾ ਪੂਰਾ ਫੁੱਲ ਹੈ ਵੀ ਬੋਡੀ weight।
ਹਾਂਜੀ ਹਾਂਜੀ,
85,000 ਰੁਪਇਆ ਰੇਟ ਦੋਸਤੋ, ਪਹਿਲਾ ਸੂਆ, 6 ਦੰਦ ਤੇ ਦੁੱਧ 7 ਕਿਲੋ। ਇਹਦੇ ਨਾਲ ਜਿਹੜੀ ਬੱਧੀ ਮੱਝ
ਦੁੱਧ ਜਿਹੜਾ ਵੀਰ ਮੇਰਾ ਸਾਂਭੂ ਦੁੱਧ 11 12 ਕਿਲੋ ਹੀ ਕਰੂਗੀ।
ਤੇ ਬਰੀਡ ਵਾਲੀ ਹੈ ਪੂਰੀ ਨਸਲ ਦੀ। ਹਾਂਜੀ,
ਹਾਂਜੀ, ਕਿਉਂਕਿ 11 ਮੈਂ ਚੋਂਦਾ ਰਿਹਾ ਇਹਦੇ ਥੱਲਿਓਂ।
ਠੀਕ ਹੈ ਜੀ,
ਹਾਂ, ਮੇਰੇ ਹੁਣ ਮੁੜ ਕੇ ਡੰਗਰ ਤੁਹਾਨੂੰ ਪਤਾ ਨਹੀਂ ਸਾਂਭੇ ਜਾਂਦੇ।
ਠੀਕ ਹੈ ਜੀ।
ਹਾਂਜੀ, ਇਹ ਵੀਰ ਜੀ 10 ਦਿਨ ਹੋ ਗਏ ਸੂਈ ਨੂੰ ਅੱਜ।
ਤੇ ਇਹਦੀ ਦੱਸੀ ਵੀ ਡਿਟੇਲ 2 ਨੰਬਰ ਦੀ।
ਆਓ ਕੱਟਾ ਜੋ ਮਗਰ।
ਅੱਛਾ ਜੀ, ਇਹ ਕੱਟਾ ਜਿਹੜਾ ਬੈਠਾ ਜੇ।
ਹਾਂਜੀ
ਲਓ ਦੋਸਤੋ, ਆਹ ਕੱਟਾ ਜੋ ਬੈਠਾ ਜੇ, 10 ਦਿਨ ਦਾ ਟਾਈਮ ਨੂੰ ਸੂਈ ਨੂੰ ਹੋ ਗਿਆ ਵੀਰ, ਬੋਲੇ ਜਦੋਂ ਬਾਹਰ ਹੋ ਗਈ, ਦੁੱਧ ਚ ਆ ਗਈ ਹੁਣ
ਹਾਂਜੀ, ਦੁੱਧ ਇਹਦੇ ਥੱਲੇ ਜਿਹੜਾ ਮਰਜ਼ੀ ਮੇਰਾ ਵੀਰ ਚੋਲੇ 10 ਕਿਲੋ ਹੋਊਗਾ, ਵਿਖਾਵਾ ਭਾਵੇਂ 12 ਕਿਲੋ ਦਾ ਕਰੀ ਜਾਈਏ, ਪਰ ਇਹਨਾਂ ਵੀ ਦੁੱਧ ਦੀ ਉਹਨਾਂ 12 13 ਕਿਲੋ ਦੀ ਗਰੰਟੀ ਦਿੱਤੀ ਝੋਟੀ ਦੀ।
10 ਕਿਲੋ। ਠੀਕ ਹੈ ਜੀ, ਠੀਕ ਹੈ ਜੀ, ਕੱਢੀਏ ਬਾਹਰ ਇਹਨੂੰ।
ਹਾਂਜੀ, 100 ਰੁਪਏ ਦੇ ਆਈ ਜੋ ਜੇ।
ਠੀਕ ਹੈ ਜੀ। ਲਓ ਦੋਸਤੋ, ਚੈੱਕ ਕਰ ਲਓ, ਸੂਆ ਦੂਜਾ ਸੂਈ ਜੇ, ਸੂਈ ਨੂੰ 10 ਦਿਨ ਦਾ ਟਾਈਮ ਹੋ ਗਿਆ। 10 ਲੀਟਰ ਦੁੱਧ ਜਿਹੜਾ ਮੌਕੇ ਦਾ ਤਿਆਰ ਹੋਊਗਾ ਜੀ। ਇਹ ਵੀ ਦੋਸਤੋ ਮੱਝ ਕਰ ਲਓ ਚੈੱਕ, ਕੱਦ ਕਾਠ ਪੂਰਾ, ਥੋੜਾ ਜਿਹਾ ਲਿੱਸਾਪਨ ਜ਼ਰੂਰ ਆਂਦੀ, ਕਿਉਂਕਿ ਵੀਰ ਨੇ ਦੱਸਤਾ ਤੁਹਾਨੂੰ ਸੱਟ ਲੱਗਣ ਦੇ ਕਾਰਨ। ਲਓ ਜੀ,
ਥਣ ਚੱਡਾ ਵੇਖੋ।
ਆ ਲਓ ਜੀ, ਕਰੋ ਚੈੱਕ। ਪਸ਼ੂ ਦੋਸਤੋ ਸਲੋਏ ਸਵਾਏ ਆ ਮੇਰੇ ਵੀਰੇ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰੋ। ਜੇ ਕੋਈ ਵੀਰ ਵੀਡੀਓ ਦੂਰ ਤੋਂ ਵੇਖਦਾ ਤੇ ਆਪਣੀ ਵੀਡੀਓ ਕਾਲ ਤੇ ਬੇਸ਼ੱਕ ਚੁਆਈ ਕਰਾ ਸਕਦੇ ਹੋ। ਆਰਡਰ ਕੁਆਲਿਟੀ ਜਿਹੜੀ ਹੈ ਮੈਂ ਦੀ ਕਰ ਲਓ ਚੈੱਕ, ਚਾਰੇ ਥਾਣੇ ਗੈਪ 'ਚ ਲੱਗੇ ਹੋਏ, ਕੋਈ ਛੇੜਛਾੜ ਨਹੀਂ ਨਾਲ।
ਮੈਂ ਨਾ ਭਾਜੀ ਬਹੁਤ ਜ਼ਿਆਦੀ ਝੋਟੀ ਚੰਗੀ ਆ ਜੀ, ਐ ਕੋਈ ਵੀ ਬਣਦੀ ਆ।
ਠੀਕ ਹੈ ਜੀ,
ਅਜੇ ਦਿਨੇ 8 ਵਜੇ ਝੋਈ ਜੋ 10 ਕਿਲੋ ਜਿਹੜਾ ਮਰਜ਼ੀ ਇਹਦੇ ਥੱਲੇੋਂ ਦੁੱਧ ਚੋਗੇ ਲੈ ਜਾ ਦੋ ਇੱਕ ਨੰਬਰ ਦੀ।
ਠੀਕ ਹੈ ਜੀ। ਚੁਆਈ ਚੁਈ ਹੈ ਇੱਕ ਨੰਬਰ ਦੀ ਵਧੀਆ।
ਇੱਕ ਹੋਰ ਮੈਂ ਗੱਲ ਕਰੂੰਗਾ ਵੀਰ ਜੀ, ਇੱਥੇ ਆਣ ਕੇ ਥੋੜਾ ਜਿਹਾ ਬੰਦਾ ਨਾ ਉਹਨਾਂ ਦੇ ਘਰੋਂ ਆਪਾਂ ਬੱਚੇ ਦੇ ਚੋਈ ਸੀ, ਇੱਥੇ ਆਣ ਕੇ ਥੋੜਾ ਜਿਹਾ ਬੱਚੇ ਦੇ ਨਿਊਰਾ ਪੁਰਾ ਜਿਹਾ ਕੀਤਾ ਤੇ ਭਾੜਾ ਪਾ ਕੇ ਬੱਚਾ ਛੱਡ ਲਈਦਾ ਹੈ।
ਠੀਕ ਹੈ ਜੀ। ਅੱਛਾ, ਪਹਾੜਾ ਪਾ ਗਿਆ ਬੱਚਾ ਆ, ਕਈ ਵਾਰ ਓਪਰਾ ਘਰ ਦਾ ਕਰ ਜਾਂਦਾ ਹੈ ਨਾ ਫੇਰ।
ਹਾਂਜੀ, ਬਾਕੀ ਇਹਨਾਂ ਵੀ ਦਿਹਾੜੀ ਡੰਗ ਕੋਈ ਓਪਰੇ ਥਾਂ ਦਾ। ਹਾਂਜੀ ਹਾਂਜੀ, ਹਾਂ, ਇਹ ਜਿਹੜੀ ਹਾਂ ਨਾ ਹੀ ਆਪਾਂ ਦੇਣੀ ਆ 75,000 ਦੀ ਦੇਵਾਂਗੇ ਹੁਣ।
ਠੀਕ ਹੈ ਜੀ। ਇਹਦਾ ਮੁੱਲ ਵੀਰ? ਹਾਂ, ਕਿੰਨਾ ਕੁ ਮਾਨਤਾ ਸੋ?
ਕੋਈ ਕਰ ਦਾਂਗੇ 1500, ਕੋਈ ਜ਼ਿਆਦਾ ਨਹੀਂ। ਸੱਜਰ ਝੋਟੀ ਸੂਈ 12 13 ਕਿਲੋ ਵਾਲੀ ਆ, ਚੱਲ 74 ਦੀ ਦੇ ਦਾਂਗੇ।
ਯਾਨੀ ਕਿ 74,000 ਦੀ ਹੁੰਦੀ ਆ। ਲਓ ਜੀ ਦੋਸਤੋ, 74,000 ਰੁਪਇਆ ਰੇਟ, ਦੁੱਧ 10 ਕਿਲੋ, ਦੂਜਾ ਸੂਆ ਸੂਈ, 10 ਦਿਨ ਟਾਈਮ ਹੋ ਗਿਆ ਸੂਈ ਨੂੰ।
ਹਾਂਜੀ, ਫਿਰ
ਤੇ ਇਹਦੇ ਨਾਲ ਜਿਹੜੀ ਬੱਧੀ ਆ ਵੀਰ ਮੱਝ ਤੋਕੜ ਗੱਭਣ।
ਅਜੇ ਚਲੋ ਮਾਲ ਭੁੱਖਾ, ਤੁਹਾਨੂੰ ਵੀ ਪਤਾ ਹੈ, ਅਜੇ ਪੱਠਾ ਟੱਕਾ ਵੀ ਨਹੀਂ ਪਿਆ।
ਠੀਕ ਹੈ ਜੀ।
ਹਾਂਜੀ।
ਇਹ ਵੀਰ ਤੋਕੜ ਗੱਭਣ।
ਹਾਂਜੀ, ਇਹਦੇ ਥੱਲੇ 7 ਕਿਲੋ ਦੁੱਧ ਜੇ, 7 ਮਹੀਨਿਆਂ ਦੀ ਚੈੱਕ ਪਾਸ ਜੋ।
7 ਮਹੀਨੇ ਦੀ ਚੈੱਕ ਪਾਸ ਕਨਫਰਮ।
ਹਾਂਜੀ।
ਠੀਕ ਹੈ ਜੀ। ਸੂਆ ਕਿੰਨਵਾਂ ਸੂਈ ਤੇ ਕਿੰਨਵੇਂ ਸੂਏ ਤੇ ਗਾਂ ਗੱਭਣ?
ਇਹ ਪਹਿਲੇ ਦੀ ਤੇ ਦੂਜੇ ਦੀ ਗੱਭਣ ਜੋ।
ਦੂਜੇ ਸੂਏ ਤੇ ਗੱਭਣ ਹੈ ਨਾ?
ਹਾਂਜੀ।
ਠੀਕ ਹੈ ਦੋਸਤੋ, ਮੈਂਹ ਦਾ ਕੱਦ ਕਾਠ ਚੰਗਾ ਵਾ, 7 ਮਹੀਨੇ ਦੀ ਗੱਭਣ ਕਨਫਰਮ ਚੈੱਕ ਪਾਸ, 7 ਲੀਟਰ ਦੁੱਧ ਮੌਕੇ ਦਾ ਤਿਆਰ ਆ। ਲਿਆਓ ਜੀ, ਕੱਢੋ ਬਾਹਰ ਨੂੰ। ਤੁਸੀਂ ਦੋਸਤੋ ਚੈੱਕ ਕਰ ਸਕਦੇ ਹੋ। ਆ ਲਓ ਜੀ, ਕਰੋ ਚੈੱਕ। 3 ਮਹੀਨੇ ਦਾ ਟਾਈਮ ਦੋਸਤੋ ਬਾਕੀ ਸੂਣ ਦੇ ਵਿੱਚ ਰਹਿ ਗਿਆ। ਅਪ੍ਰੈਲ ਦਾ ਮਹੀਨਾ ਯਾਨੀ ਕਿ ਜਾਣ ਡਿਆ ਵਾ, ਮਈ, ਜੂਨ, ਜੁਲਾਈ ਦੇ ਵਿੱਚ ਜਾ ਕੇ ਸੂਪਣਾ। ਲਓ ਜੀ।
ਝੋਟੀ ਇਹ ਵੀ ਬਹੁਤ ਜ਼ਿਆਦਾ ਚੰਗੀ ਆ ਜੀ।
ਠੀਕ ਹੈ ਜੀ, ਲਿਆਓ ਜੀ, ਲਿਆਓ।
ਦੁੱਧ ਇਹਦੇ ਥੱਲੇ ਵੀ 8-9 ਕਿਲੋ ਸੀ ਕਰਮ ਵਾਲੀ ਦੇ।
ਠੀਕ ਹੈ ਜੀ।
ਤੁਹਾਨੂੰ ਪਤਾ ਫਿਰ ਡੰਗਰ ਟੁੱਟ ਜਾਂਦੇ ਮੁੜ ਕੇ।
ਲਓ ਜੀ, ਚੈੱਕ ਕਰ ਲਓ ਦੋਸਤੋ। ਮੈਂ ਬਾਰ-ਬਾਰ ਬੇਨਤੀ ਇਹੀ ਕਰਦਾ ਵੀਡੀਓ ਦੇ ਵਿੱਚ ਕਿ ਸੂਏ ਸੋਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਮੇਰੇ ਵੀਰ ਜ਼ਰੂਰ ਕਰ ਲਿਆ ਕਰੋ। ਅਡਰ ਕੁਆਲਿਟੀ ਦੋਸਤੋ ਸੋਹਣੀ ਆ, 7 ਮਹੀਨੇ ਦੀ ਕਨਫਰਮ ਚੈੱਕ ਪਾਸ ਹੈ।
ਭਾਵੇਂ ਚੈੱਕ ਕਰਾ ਲੇ ਤੇ ਭਾਵੇਂ ਕੋਈ ਧਾਰ ਵਾ, ਫਿਰ ਚੋਣ ਏਡਾ ਲੱਗਾ ਕੋਈ ਹਿਸਾਬ ਨਹੀਂ।
ਹਾਂਜੀ। ਠੀਕ ਹੈ ਜੀ।
ਦੁੱਧ ਭਾਜੀ ਇਹਦੇ ਥੱਲੇ 9 ਕਿਲੋ ਹੀ।
ਅੱਛਾ ਜੀ।
ਤੁਹਾਨੂੰ ਪਤਾ ਡੰਗਰ ਫਿਰ ਡੰਗ ਟੁੱਟ ਹੀ ਜਾਂਦਾ ਹੈ।
ਠੀਕ ਹੈ ਜੀ।
ਹਾਂਜੀ।
ਇਹਦਾ ਮੁੱਲ ਸਕੱਤਰ ਵੀਰ?
ਇਹ ਜਿਹੜੀ ਹਾਂ ਨਾ ਹੀ ਆਪਾਂ ਦੇਣੀ 75 ਦੀ ਦੇਵਾਂਗੇ ਹੁਣ।
75?
ਹਾਂਜੀ, ਕੋਈ ਹਜ਼ਾਰ ਖੰਡ ਕਰਾਂਗੇ।
ਇੱਕ ਵਾਰੀ ਮਾਨਤਾਨ ਯਾਨੀ ਕਿ 2000 ਹੋ ਗਿਆ, 73,000 ਹੋ ਗਿਆ, 73,000 ਹੋ ਗਿਆ ਦੋਸਤੋ ਦਾ ਮੌਕੇ ਦਾ ਮੁੱਲ।
73 ਦੀ, ਚਲ 74 ਦੀ ਦੇ ਦਾਂਗੇ। ਹਾਂਜੀ।
ਉਹ ਚੋਂ ਤੁਹਾਡਾ ਛੋਟ ਛੱਪਾ ਮਾਨਤਾਨ ਆਇਆ ਗਿਆ ਤਾਂ ਜ਼ਰੂਰ ਹੋਊਗਾ।
ਬਾਕੀ ਝੋਟੀ ਜਿਹੜਾ ਕਰੂਗਾ ਬਹੁਤ ਜ਼ਿਆਦਾ ਚੰਗੀ ਆ, 15-16 ਕਿਲੋ ਵਾਲੀ ਆ।
ਠੀਕ ਹੈ ਜੀ।
ਹਾਂਜੀ।
ਇਹਦੇ ਨਾਲ ਜਿਹੜੀ ਬੱਧੀ ਵੀਰ ਨੀਲੀ ਰਾਵੀ।
ਇਹ ਪਿਓਰ ਨੀਲੀ ਦੀ ਵੀਰ ਜੀ, ਕੋਈ ਤੀਜਾ ਲਾ ਲੇ ਸੂਆ ਇਹਦਾ, ਕੋਈ ਚੌਥਾ ਲਾ ਲੇ।
ਨਿਸ਼ਾਨੀਆਂ ਦੋਸਤੋ ਸਾਰੀਆਂ ਮੈਂ ਤੁਹਾਨੂੰ ਵਿਖਾ ਦਿੰਦਾ।
ਹਾਂਜੀ।
ਪੈਰ ਚਾਰੇ ਵਾਈਟ, ਸੂਹ ਤੇ ਨਿਸ਼ਾਨ ਹੈਗਾ ਜੀ, ਪੂੰਛ ਵਾਈਟ ਤੇ ਚਿਹਰੇ ਦੇ ਕੱਟ।
5 ਦਿਨਾਂ ਦੀ ਸੂਈ ਜੋ ਤੇ ਮਗਰ ਕੱਟਾ ਜੋ।
ਅੱਛਾ ਜੀ, ਮਗਰ ਦੇ ਕੱਟਾ ਆ ਗਿਆ।
ਹਾਂਜੀ।
ਚੋਬਰ ਜੀ, ਆ ਕਰੋ ਚੈੱਕ।
10 ਕਿਲੋ ਇਹਦੇ ਥੱਲੇ ਹੁਣ ਜਿਹੜਾ ਮਰਜ਼ੀ ਦੁੱਧ ਚੋਗੇ ਲੈ ਜੇ।
ਠੀਕ ਹੈ ਜੀ।
13-14 ਕਿਲੋ ਦੁੱਧ ਕੱਢੂਗੀ ਮੱਝ।
ਕੱਢੀਏ ਵੀਰ ਬਾਹਰ ਨੂੰ। ਲਓ ਜੀ ਦੋਸਤੋ, ਚੈੱਕ ਕਰ ਲਓ, ਪਿਓਰ ਬਰੀਡ ਨੀਲੀ ਰਾਵੀ, ਸੂਆ ਤੀਜਾ ਸੂਈ ਜੇ ਤੇ ਸੂਈ ਨੂੰ ਅੱਜ 5 ਦਿਨ ਦਾ ਟਾਈਮ ਹੋ ਗਿਆ। 10 ਲੀਟਰ ਦੁੱਧ ਗਿਣ ਲਓ ਜਾਂ ਬੋਲਾ ਗਿਣ ਲਓ, ਜਿਹੜਾ ਮੌਕੇ ਦਾ ਹੁਣ ਤਿਆਰ ਹੈ। ਲਓ ਜੀ, ਕਰੋ ਚੈੱਕ। ਪਿਓਰ ਦੋਸਤੋ ਬਰੀਡ ਨੀਲੀ ਰਾਵੀ ਦੇ ਵਿੱਚ।
ਆ ਯਾਰ ਆਏ ਵੇਖ ਲਓ, 8 ਵਜੇ ਚਵਾਈਆਂ ਕੀਤੀਆਂ ਜੋ 10, 8, 8:30।
ਲਓ ਜੀ, ਥੋੜੀ ਜਿਹੀ ਇਹਨੂੰ ਕਰੋ ਜੀ। ਠੀਕ ਹੈ ਜੀ।
10 ਕਿਲੋ ਜਿਹੜਾ ਮਰਜ਼ੀ ਇਹਦੇ ਥੱਲਿਓਂ ਚੋ ਕੇ ਲੈ ਜੇ।
ਠੀਕ ਹੈ ਜੀ। ਲਿਆਓ ਜੀ।
ਦੁੱਧ ਇਹਨਾਂ ਵੀ ਇੰਨਾ ਦੇਗਾ ਵੀ ਮੱਝ 12-13 ਕਿਲੋ ਦੁੱਧ ਕਰਨਾ।
ਠੀਕ ਹੈ ਜੀ, ਦੇਖੋ।
ਅਜੇ 5 ਦਿਨਾਂ ਦੀ ਸੂਈ ਜੋ ਸਾਰੀ।
ਠੀਕ ਹੈ ਜੀ। ਲਓ ਜੀ, ਚੈੱਕ ਕਰੋ ਜੀ।
10 ਲੀਟਰ ਦੁੱਧ ਦੋਸਤੋ ਮੌਕੇ ਦਾ ਤਿਆਰ ਹੈ।
ਵੀਰ ਜੀ ਜਿਹੜਾ ਮਰਜ਼ੀ ਚੋਗੇ ਲੈ ਜੀ।
ਠੀਕ ਹੈ ਜੀ।
ਫਿਰ ਚੋਣ ਭਾਜੀ ਐਡਾ ਲੱਗਾ, ਐਡੀ ਐਡੀ ਮੋਟੀ ਧਾਰ, ਕੁੜੀ ਮੱਛੀ ਮੋਟਰ ਹੀ ਜ਼ਿਆਦੇ।
ਠੀਕ ਹੈ ਜੀ। ਕੀ ਮੁੱਲ ਕਰਨਾ?
ਇਹ ਜਿਹੜੀ ਹਾਂ ਨਾ ਹੀ ਦੇਣੀ ਆ, 70 ਦੀ ਦੇ ਦਈਏ ਜੀ।
ਕਿੰਨਾ ਕੁ ਮਾਨਤਾਨ ਸੌਦਾ?
ਕੋਈ ਕਰ ਦਾਂਗੇ 2000 ਰੁਪਇਆ ਮਾਨ ਕਰਾਂਗੇ, ਦੇ ਦਾਂਗੇ।
68,000 ਹੋ ਗਿਆ, 67 ਹੋ ਗਿਆ ਪੂਰਾ।
67 ਦੀ ਦੇ ਦਾਂਗੇ।
ਲਓ ਜੀ ਦੋਸਤੋ 67,000।
ਪਰ ਇਹਨਾਂ ਵੀ ਮੱਝ 5 ਦਿਨਾਂ ਦੀ ਸੂਈ, ਉਹ 10 ਕਿਲੋ ਮੇਰੇ ਘਰੋਂ ਦੁੱਧ ਲੈ ਜੇ ਚੋਗੇ।
ਠੀਕ ਹੈ ਜੀ।
ਮੱਝ 13 ਕਿਲੋ ਦੁੱਧ ਨਾ ਕਰੇ ਤੇ ਮੈਨੂੰ ਆਖੇ ਵੀ ਕੀ ਕਿਹਾ ਵਪਾਰੀਆ ਤੂੰ।
ਠੀਕ ਹੈ।
ਹਾਂਜੀ, ਆ ਪੂਰੀ ਸਾਫ ਕੀਤੀ ਜੋ, ਦਿਨੇ 8 ਵਜੇ ਮੱਝ ਚੋਈ ਜੋ।
ਲਓ ਦੋਸਤੋ, ਠੀਕ ਹੈ ਜੀ।
ਹਾਂਜੀ,
73,000 ਰੁਪਇਆ ਦੋਸਤੋ ਦਾ ਮੌਕੇ ਦਾ ਰੇਟ ਹੋ ਗਿਆ।
ਹਜੇ ਤੁਹਾਨੂੰ ਵੀ ਪਤਾ ਵੀ ਲੱਪਾ ਲੁੱਪਾ ਮੱਝ ਨੇ ਲਾਇਆ, ਅਜੇ ਮਾਲ ਸਾਰਾ ਹੀ ਭੁੱਖਾ ਹੈ।
ਠੀਕ ਹੈ ਜੀ।
ਹਾਂਜੀ,
ਠੀਕ ਹੈ ਜੀ। ਲਓ ਦੋਸਤੋ ਚਾਰ ਪਸ਼ੂ ਤੁਹਾਨੂੰ ਦਿਖਾਏ ਆ, ਚਾਰੇ ਪਸ਼ੂ ਸੂਏ ਸਵਾਏ। ਮੇਰੇ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜਿਹੜੀ ਹੈ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਵੀਰ ਦਾ ਸਕੱਤਰ ਸਿੰਘ। ਫੋਨ ਨੰਬਰ ਵੀਰ ਆਪਣਾ ਇੱਕ ਵਾਰੀ ਫੇਰ ਬੋਲ ਦੇ।
ਫੋਨ ਨੰਬਰ ਆਪਣਾ 88721179।
ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।